6 ਜੂਨ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਕੱਲੂਕਾਰਾ ਦਿਵਸ ਮਨਾਇਆ ਜਾਵੇਗਾ ਇਸੇ ਤਹਿਤ ਹੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੀ ਅਗਵਾਈ ਚ ਅੰਮ੍ਰਿਤਸਰ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਦੇ ਪੂਕਤਾ ਪ੍ਰਬੰਧ ਕੀਤੇ ਜਾ ਰਹੇ ਹਨ ਇਸੇ ਤਹਿਤ ਦੁਰਗਿਆਨ ਤੀਰਥ ਨੇੜੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਹੋਏ ਏਸੀਪੀ ਸੁਸ਼ੀਲ ਕੁਮਾਰ ਨੇ ਆਖਿਆ ਕਿ ਦੁਰਗਿਆਨ ਤੀਰਥ ਇਲਾਕੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਹਨ ਅਤੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਉਨ੍ਹਾਂ ਨੇ ਆਖਿਆ ਕੀ ਲੋਕਾਂ ਦੀ ਸੁਰੱਖਿਆ ਲਈ ਪੂਰੇ ਇੰਤਜ਼ਾਮ ਕੀਤੇ ਗਏ ਹਨ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਜੋ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਉਹਨਾਂ ਵਿੱਚ ਲੋਕ ਵੀ ਸਹਿਯੋਗ ਕਰਨ ਅਗਰ ਕਿਤੇ ਚੈਕਿੰਗ ਹੁੰਦੀ ਹੈ ਤਾਂ ਲੋਕ ਉਸਵੇ ਸਹਿਯੋਗ ਕਰਨ ਇਸ ਮੋਕੇ ਐਸ ਐਚਓ ਨੀਰਸ ਕੁਮਾਰ ਸਮੇਤ ਪੁਲਿਸ ਅਧਿਕਾਰੀ ਮੌਜੂਦ ਸਨ ਦੇਖੋ ਜੀ ਇਨ 뷰 ਆਫ ਦਾ ਕੱਲੂਕਾਰਾ ਹਰ ਸਾਲ ਜਿਹੜਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਹੈ ਸਕਿਉਰਿਟੀ ਅਰੇਂਜਮੈਂਟਸ ਕੀਤੇ ਜਾਂਦੇ ਆ ਸੋ ਥੈਟ ਇਸ ਟਾਈਮ ਪੀਰੀਅਡ ਦੇ ਵਿੱਚ ਕੋਈ ਵੀ ਬੈਡ 엘ਿਮੈਂਟਸ ਜਿਹੜਾ ਕੋਈ ਐਂਟੀ ਨੈਸ਼ਨਲ 엘ਿਮੈਂਟਸ ਜਾਂ ਕੋਈ ਵੀ ਰੈਡੀਕਲ ਗਰੁੱਪ ਜਿਹੜਾ ਉਹ ਕੋਈ ਅ ਕਿਸੇ ਤਰ੍ਹਾਂ ਦੀ ਕੋਈ ਸ਼ਰਾਤ ਨਾ ਕਰੇ ਜਿਸ ਨਾਲ ਕੀ ਸਾਡੀ ਜਿਹੜੀ ਆ ਪੀਸ ਹੋ ਹਾਰਮਨੀ ਜਿਹੜੀ ਆ ਡਿਸਟਰਬ ਹੋਵੇ ਇਸ ਚੀਜ਼ ਨੂੰ ਲੈ ਕੇ ਸਾਰੇ ਸਿਟੀ ਵਿੱਚ ਜਿਹੜੇ ਆ ਪ੍ਰੋਪਰ ਜਿਹੜੇ ਮੈਟੀਕੁਲਸ ਸਕਿਉਰਿਟੀ ਅਰੇਂਜਮੈਂਟਸ ਜਿਹੜੇ ਆ ਉਹ ਕੀਤੇ ਗਏ ਆ ਔਰ ਬਾਰੋਂ ਵੀ ਕਾਫੀ ਐਡੀਸ਼ਨ ਫੋਰਸਿਜ਼ ਆਈਆਂ ਆ ਔਰ ਇਸ ਚੀਜ਼ ਨੂੰ ਲੈ ਕੇ ਸਾਡੇ ਮਰੀ ਦੁਰਗਾ ਦਰਗਾੜਾ ਮੰਦਿਰ ਆ ਮੈਨੂੰ ਬਿਲਕੁਲ ਸਫੀਸ਼ੀਐਂਟ ਫੋਰਸ ਹੈਗੀ ਜਿੰਨੀ ਸਾਡੀ ਰਿਕੁਆਇਰਮੈਂਟ ਸੀਗੀ ਇਸਲਾਵਾ ਸਾਡੇ ਦੁਕਾਨੇ ਮੰਦਰ ਦੇ ਚਾਰੇ ਪਾਸੇ ਨਾਕੇ ਵੀ ਅਸੀਂ ਅਰੇਂਜ ਕੀਤੇ ਆ ਔਰ ਜਿੰਨੇ ਸਾਨੂੰ ਵੈਪਨ ਚਾਹੀਦੇ ਆ ਜਿੰਨੇ ਵੀ ਸਾਨੂੰ ਇਕੁਪਮੈਂਟ ਚਾਹੀਦੇ ਆ ਉਹ ਸਾਰੇ ਸਾਨੂੰ ਕਮਿਸ਼ਨ ਔਫ ਪੁਲਿਸ ਵੱਲੋਂ ਪ੍ਰੋਵਾਈਡ ਕੀਤੇ ਗਏ ਆ ਜਿਹੜੀ ਫੋਰਸ ਸਾਡੇ ਖਾਣੇ ਦੇ ਅਰੇਂਜਮੈਂਟਸ ਕੀਤਾ ਗਿਆ ਕਮਿਊਨਿਟੀਸ਼ਨ ਵੀ ਪ੍ਰੋਪਰ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਪੁਖਤਾ ਜਿਹੜੇ ਆ ਅਰੇਂਜਮੈਂਟਸ ਹੈਗੇ ਆ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕੋਈ ਵੀ ਜਿਹੜੀ ਅਨਟੂਰਡ ਇਨਸੀਡੈਂਟ ਹੁੰਦਾ ਤਾਂ ਅਸੀਂ ਉਹਦੇ ਵਾਸਤੇ ਪ੍ਰੇਪੇਅਰ ਹੈਗੇ ਆ ਸਾਡੇ ਦੇਖੋ ਜੀ ਚਾਰੇ ਪਾਸੇ ਜਿਹੜੇ ਨਾਕੇ ਆ ਉਹ 6 6 ਨਾਕੇ ਤੇ ਲੱਗੇ ਲੱਗੇ ਆ ਉਸ ਤੋਂ ਇਲਾਵਾ ਕਿ QRT ਦੀਆਂ ਟੀਮ ਜੀ ਹੈਗੀਆਂ ਸਾਡੀ QRT ਖੜੀਆਂ ਆ ਔਰ ਉਸ ਤੋਂ ਇਲਾਵਾ ਜਿਹੜੀ ਸਾਡੀ ਲੋਰਡ ਵਾਸਤੇ ਜਿਹੜੀ ਐਡੀਸ਼ਨਲ ਫੋਰਸਿਸ ਜਿਹੜੀਆਂ ਆ ਜਿਹਦੇ ਵੈਪਨ ਉਹ ਵੀ ਆ ਔਰ ਸਿਵਲ ਜੀ ਵੀ ਅਸੀਂ ਅੰਦਰ ਦਰਗਾਣਾ ਮੰਦਿਰ ਦੇ ਅੰਦਰ ਵੀ ਫੋਰਸ ਲਗਾਈ ਹੈ ਮੇਰੀ ਪਬਲਿਕ ਨੇ ਇਹ ਪੀਲਾ 기 ਹੈ ਕਿ ਇਸ ਦੇਣ ਵਿੱਚ ਸਿਕਿਉਰਟੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਨਾਲ ਜਿਹੜਾ ਉਹ ਕੋਆਪਰੇਟ ਕਰਨ ਜੇ ਕੋਈ ਬਗਾਨੇ ਮਦਰ ਕੋਈ ਸਰਦਾਲੂ ਆਂਦਾ ਜੇ ਉਹਨੂੰ ਅਸੀਂ ਚੈੱਕ ਕਰ ਵੀ ਲੈਨੇ ਆ ਤੇ ਉਹਨਾਂ ਨੂੰ ਮਾਇਨ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਉਹਨਾਂ ਦੀ ਹੀ ਸੇਫਟੀ ਵਾਸਤੇ ਆ ਵੱਖ-ਵੱਖ ਜਥੇਬੰਦੀਆਂ ਵੱਲੋਂ 6 ਜੂਨ ਨੂੰ ਕੱਲੂ ਕਰਾ ਦਿਵਸ ਮਨਾਇਆ ਜਾਵੇਗਾ ਇਸੇ ਤਹਿਤੀ ਅਮਰਖਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਵੱਲੋਂ ਸੁਰੱਖਿਆ ਦੇ ਮੁਕੰਮਲ ਪ੍ਰਬੰਧ ਕੀਤੇ ਗਏ ਹਨ ਗੱਲਬਾਤ ਕਰਦਿਆਂ ਹੋਏ ਏਸੀਪੀ ਸੁਸ਼ੀਲ ਕੁਮਾਰ ਨੇ ਆਖਿਆ ਕਿ ਜਿਹੜੇ ਉਕਤਾ ਪ੍ਰਬੰਧ ਕੀਤੇ ਗਏ ਹਨ ਸੁਰੱਖਿਆ ਦੇ ਲੋਕ ਵੀ ਇਸ ਵਿੱਚ ਸਹਿਯੋਗ ਕਰਨ ਅਮਰਖਰ ਫਾਸਟਵੇ ਖਬਰ ਨਮਲੇ ਰਕੇਸ਼ ਕੁਮਾਰ